ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Vichar ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ਕਿ ਆਪਾਂ ਜਦੋਂ ਵੀ ਗੁਰੂ ਘਰੇ ਜਾਂਦੇ ਹਾਂ, ਭਾਵ ਕਿ ਗੁਰਦੁਆਰਾ ਸਾਹਿਬ ਜਾਂਦੇ ਹਾਂ, ਜਾ ਕੇ ਸਤਿਗੁਰੂ ਸੱਚੇ ਪਾਤਸ਼ਾਹ ਦੇ ਦਰਸ਼ਨ ਕਰਦੇ ਹਾਂ, ਦਰਸ਼ਨ ਕਰਕੇ ਫਿਰ ਵਾਪਸ ਘਰ ਨੂੰ ਆਉਂਦੇ ਹਾਂ, ਤਾਂ ਗੁਰੂ ਘਰੇ ਜਾਂਦੇ ਸਮੇਂ ਅਤੇ ਵਾਪਸ ਘਰ ਨੂੰ ਆਉਂਦੇ ਸਮੇਂ ਇਹ ਦੋ ਗਲਤੀਆਂ ਕਰਨ ਤੋਂ ਆਪਾਂ ਬਚਣਾ ਹੈ, ਕਿਉਂਕਿ ਜਾਣੇ ਅਣਜਾਣੇ ਦੇ ਵਿੱਚ ਅਸੀਂ ਇਹ ਦੋ ਗਲਤੀਆਂ ਕਰ ਬੈਠਦੇ ਹਾਂ, ਜਿਨ੍ਹਾਂ ਕਰਕੇ ਸਾਡੇ ਉੱਤੇ ਹੁੰਦੀ ਹੋਈ ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਵੀ ਰੁਕ ਜਾਂਦੀ ਆ। ਸਤਿਗੁਰ ਸੱਚੇ ਪਾਤਸ਼ਾਹ ਸਾਨੂੰ ਬਹੁਤ ਕੁਝ ਦੇਣਾ ਚਾਹੁੰਦੇ ਨੇ। ਗੁਰੂ ਘਰ ਜਦੋਂ ਅਸੀਂ ਜਾਂਦੇ ਹਾਂ, ਗੁਰੂ ਦੇ ਦਰਸ਼ਨ ਕਰਦੇ ਹਾਂ, ਸਤਿਗੁਰ ਸੱਚੇ ਪਾਤਸ਼ਾਹ ਸਾਨੂੰ ਬਹੁਤ ਕੁਝ ਦੇ ਕੇ ਭੇਜਦੇ ਨੇ, ਕਿਉਂਕਿ ਸਤਿਗੁਰ ਸੱਚੇ ਪਾਤਸ਼ਾਹ ਦੇ ਘਰ ਦੇ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਆ। ਅਸੀਂ ਜਦੋਂ ਜਾ ਕੇ ਸੱਚੇ ਮਨੋਂ ਅਰਦਾਸਾਂ, ਬੇਨਤੀਆਂ, ਤਰਲੇ ਕਰਦੇ ਹਾਂ ਨਾ, ਤਾਂ ਸਤਿਗੁਰ ਸੱਚੇ ਪਾਤਸ਼ਾਹ ਆਪਣੇ ਬੱਚਿਆਂ ਦੀ ਅਰਦਾਸ, ਬੇਨਤੀ, ਤਰਲਾ ਸੁਣ ਕੇ ਸਾਡੇ ਉੱਤੇ ਮਿਹਰਬਾਨ ਹੁੰਦੇ ਆ। ਉਹ ਦਿਆਲੂ ਕਿਰਪਾਲੂ ਸਤਿਗੁਰ ਸੱਚੇ ਪਾਤਸ਼ਾਹ ਸਾਡੀ ਝੋਲੀ ਨੂੰ ਖੁਸ਼ੀਆਂ ਦੇ ਨਾਲ, ਬਰਕਤਾਂ ਦੇ ਨਾਲ ਭਰ ਦਿੰਦੇ ਆ। ਪਰ ਅਸੀਂ ਅੱਗੋਂ ਅਣਜਾਣ ਆ, ਬੇਸਮਝ ਆ, ਸਾਨੂੰ ਸਮਝ ਨਹੀਂ ਆਉਂਦੀ। ਅਸੀਂ ਜਾਣੇ ਅਣਜਾਣੇ ਦੇ ਵਿੱਚ ਐਸੀਆਂ ਦੋ ਗਲਤੀਆਂ ਕਰਦੇ ਹਾਂ, ਜਿਨ੍ਹਾਂ ਕਰਕੇ ਜੋ ਵੀ ਸਤਿਗੁਰੂ ਸੱਚੇ ਪਾਤਸ਼ਾਹ ਨੇ ਸਾਨੂੰ ਦਿੱਤਾ ਸੀ ਨਾ, ਅਸੀਂ ਰਸਤੇ ਦੇ ਵਿੱਚ ਹੀ ਵੰਡ ਆਉਂਦੇ ਹਾਂ, ਅਸੀਂ ਰਸਤੇ ਦੇ ਵਿੱਚ ਹੀ ਗਵਾ ਆਉਂਦੇ ਹਾਂ ਅਤੇ ਘਰ ਨੂੰ ਵਾਪਸ ਆਉਂਦੇ ਹਾਂ ਖਾਲੀ ਹੱਥ। ਤਾਂ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਆ ਕਿ ਇਹ ਕਿਹੜੀਆਂ ਦੋ ਗਲਤੀਆਂ ਨੇ ਜਿਨ੍ਹਾਂ ਕਰਕੇ ਸਾਡੇ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਦੀ ਹੋਈ ਕਿਰਪਾ ਅਸੀਂ ਸੰਭਾਲ ਨਹੀਂ ਪਾਉਂਦੇ। ਤਾਂ ਇਹ ਦੋ ਗਲਤੀਆਂ ਕਰਨ ਤੋਂ ਆਪਾਂ ਬਚਣਾ ਹੈ। ਨਾਲ ਹੀ ਸੰਗਤ ਜੀ, ਆਪਾਂ ਗੱਲ ਕਰਨੀ ਹੈ ਕਿ ਜਦੋਂ ਵੀ ਆਪਾਂ ਗੁਰੂ ਘਰੇ ਜਾਂਦੇ ਹਾਂ, ਦਰਸ਼ਨ ਕਰਕੇ ਵਾਪਸ ਆਉਣੇ ਆ, ਤਾਂ ਇੱਕ ਸ਼ਬਦ ਦਾ ਜਾਪ ਆਪਾਂ ਕਰਦੇ ਜਾਣਾ ਹੈ ਅਤੇ ਗੁਰੂ ਘਰ ਤੋਂ ਕਰਦੇ ਹੋਏ ਹੀ ਘਰ ਨੂੰ ਵਾਪਸ ਆਉਣਾ ਹੈ। ਤਾਂ ਦੇਖਣਾ ਸਤਿਗੁਰ ਸੱਚੇ ਪਾਤਸ਼ਾਹ ਦੀ ਬੇਅੰਤ ਕਿਰਪਾ ਹੁੰਦੀ ਆ, ਇੰਨੀ ਕਿਰਪਾ ਹੁੰਦੀ ਆ ਕਿ ਝੋਲੀਆਂ ਛੋਟੀਆਂ ਪੈ ਜਾਂਦੀਆਂ ਨੇ। ਇਹ ਮੈਂ ਨਹੀਂ ਕਹਿ ਰਹੀ, ਕਮਾਈ ਵਾਲੇ ਸੰਤ ਮਹਾਂਪੁਰਖ ਜੀ ਇਹ ਜੁਗਤੀਆਂ ਸਾਨੂੰ ਸਮਝਾਉਂਦੇ ਨੇ। ਸਾਡੇ ਬਜ਼ੁਰਗ ਵੀ ਕਈ ਵਾਰ ਸਾਨੂੰ ਇਹ ਕੰਮ ਕਰਨ ਤੋਂ ਰੋਕਦੇ ਆ, ਪਰ ਆਪਾਂ ਉਹਨਾਂ ਦਾ ਗੁੱਸਾ ਕਰ ਲੈਂਦੇ ਆ, ਆਪਾਂ ਉਹਨਾਂ ਦੀ ਗੱਲ ਨੂੰ ਮੰਨਦੇ ਨਹੀਂ। ਸਾਡੇ ਬਜ਼ੁਰਗ ਵੀ ਸਾਨੂੰ ਇਹਨਾਂ ਗਲਤੀਆਂ ਕਰਨ ਤੋਂ ਰੋਕਦੇ ਰਹੇ ਆ, ਕਿਉਂਕਿ ਅਸੀਂ ਵੀ ਪਹਿਲਾਂ ਇਹ ਗਲਤੀਆਂ ਕਰਦੇ ਰਹੇ ਆ। ਤਾਂ ਸੱਚ ਕਰਕੇ ਜਾਣਿਓ, ਜਦੋਂ ਦੀਆਂ ਇਹ ਗਲਤੀਆਂ ਕਰਨ ਤੋਂ ਰੁਕੇ ਆ, ਆਪਣੀ ਇਸ ਗਲਤੀ ਦੇ ਵਿੱਚ ਸੁਧਾਰ ਕੀਤਾ ਏ, ਤਾਂ ਬਹੁਤ ਕੁਝ ਬਦਲ ਗਿਆ ਹੈ। ਤਾਂ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇਹ ਸਾਰੀ ਗੱਲਬਾਤ ਕਰਨੀ ਆ। ਵੀਡੀਓ ਨੂੰ ਪੂਰਾ ਸੁਣਿਓ ਜੇ ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਫਿਰ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ, ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ, ਸਭ ਦਾ ਭਲਾ ਹੋ ਸਕੇ। ਅਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖ ਕੇ ਆਉਣਾ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ।
ਸਭ ਤੋਂ ਪਹਿਲੀ ਗੱਲ ਤਾਂ ਸਾਨੂੰ ਇਹ ਸਮਝਣੀ ਜ਼ਰੂਰੀ ਆ ਕਿ ਜਦੋਂ ਆਪਾਂ ਗੁਰੂ ਘਰ ਜਾਂਦੇ ਆ ਨਾ, ਉੱਥੇ ਇਹ ਸਮਝੋ ਵੀ ਅਸੀਂ ਗੁਰੂ ਘਰ ਨਹੀਂ ਗਏ, ਇਹ ਸਤਿਗੁਰ ਸੱਚੇ ਪਾਤਸ਼ਾਹ ਨੇ ਸੱਦੇ ਭੇਜੇ ਨੇ, ਸਤਿਗੁਰ ਸੱਚੇ ਪਾਤਸ਼ਾਹ ਨੇ ਸਾਨੂੰ ਬੁਲਾਇਆ ਹੈ, ਅਸੀਂ ਤਾਂ ਜਾ ਰਹੇ ਹਾਂ। ਨਹੀਂ ਤਾਂ ਹਰ ਇੱਕ ਦੇ ਵੱਸ ਦੀ ਗੱਲ ਨਹੀਂ ਆ ਕਿ ਗੁਰੂ ਘਰੇ ਜਾਵੇ, ਜਾ ਕੇ ਗੁਰੂ ਦੇ ਦਰਸ਼ਨ ਕਰ ਪਾਵੇ। ਜਿਸ ਮਨੁੱਖ ਦੇ ਉੱਤੇ, ਜਿਸ ਇਨਸਾਨ ਦੇ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਖੁਸ਼ ਹੁੰਦੇ ਨੇ, ਜਿਸ ਇਨਸਾਨ ਦਾ ਕੋਈ ਕੀਤਾ ਹੋਇਆ ਚੰਗਾ ਕਰਮ ਅੱਗੇ ਆਉਂਦਾ ਹੈ ਨਾ, ਉਹੀ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਕਰ ਸਕਦਾ ਹੈ। ਤਾਂ ਜਦੋਂ ਵੀ ਗੁਰੂ ਘਰੇ ਜਾਂਦੇ ਆ, ਸਭ ਤੋਂ ਪਹਿਲਾਂ ਤਾਂ ਆਪਣੇ ਵੱਡੇ ਭਾਗ ਸਮਝਣੇ ਆ ਵੀ ਸਤਿਗੁਰ ਸੱਚੇ ਪਾਤਸ਼ਾਹ ਦੀ ਸਾਡੇ ਉੱਤੇ ਕਿਰਪਾ ਹੋਈ ਆ, ਅੱਜ ਸਤਿਗੁਰ ਸੱਚੇ ਪਾਤਸ਼ਾਹ ਦੀ ਮਿਹਰ ਭਰੀ ਨਜ਼ਰ ਸਾਡੇ ਉੱਤੇ ਹੋਈ ਆ, ਸਤਿਗੁਰ ਸੱਚੇ ਪਾਤਸ਼ਾਹ ਨੇ ਆਪ ਸੱਦੇ ਭੇਜ ਕੇ ਸਾਨੂੰ ਆਪਣੇ ਕੋਲ ਬੁਲਾਇਆ ਹੈ, ਅਸੀਂ ਗੁਰੂ ਘਰੇ ਜਾ ਰਹੇ ਆ। ਇਸ ਮੌਕੇ ਨੂੰ, ਇਸ ਵੇਲੇ ਨੂੰ ਸੰਭਾਲਣਾ ਹੈ, ਕਿਉਂਕਿ ਆਪ ਸੋਚੋ ਕਿ ਦੀਨ ਦੁਨੀਆ ਦਾ ਮਾਲਕ ਸਤਿਗੁਰ ਸੱਚੇ ਪਾਤਸ਼ਾਹ, ਸ਼ਹਿਨਸ਼ਾਹਾਂ ਦਾ ਸ਼ਹਿਨਸ਼ਾਹ ਸਤਿਗੁਰ ਸੱਚੇ ਪਾਤਸ਼ਾਹ ਨੇ ਸਾਨੂੰ ਆਪਣੇ ਘਰ ਬੁਲਾਇਆ ਹੈ, ਤਾਂ ਉਹ ਵੇਲਾ, ਉਹ ਦਿਨ, ਉਹ ਵਾਰ, ਉਹ ਮਹੀਨਾ ਕਿੰਨਾ ਭਾਗਾਂ ਵਾਲਾ, ਕਿੰਨਾ ਕਰਮਾਂ ਵਾਲਾ, ਜਿਸ ਦਿਨ ਅਸੀਂ ਗੁਰੂ ਘਰੇ ਗਏ, ਜਿਸ ਘੜੀ ਦੇ ਵਿੱਚ ਅਸੀਂ ਗੁਰੂ ਘਰ ਜਾ ਰਹੇ ਹਾਂ, ਜਾ ਕੇ ਦਰਸ਼ਨ ਕਰ ਰਹੇ ਹਾਂ। ਭਾਵੇਂ ਅਸੀਂ ਰੋਜ਼ ਗੁਰੂ ਘਰੇ ਜਾਈਏ ਤੇ ਭਾਵੇਂ ਕਦੇ ਕਦਾਈ ਜਾਂਦੇ, ਅਸੀਂ ਉਦੋਂ ਹੀ ਆ ਜਦੋਂ ਸਤਿਗੁਰ ਸੱਚੇ ਪਾਤਸ਼ਾਹ ਸਾਨੂੰ ਬੁਲਾਉਂਦੇ ਆ। ਸਤਿਗੁਰ ਸੱਚੇ ਪਾਤਸ਼ਾਹ ਦੀ ਸਾਡੇ ਉੱਤੇ ਕਿਰਪਾ ਹੁੰਦੀ ਹੈ। ਨਹੀਂ ਤਾਂ ਦੁਨੀਆ ਦੇ ਵਿੱਚ ਬਹੁਤ ਐਸੇ ਲੋਕ ਨੇ, ਦੁਨੀਆ ਦੇ ਵਿੱਚ ਕੀ ਆਪਣੇ ਘਰ ਦੇ ਵਿੱਚ ਲਾ ਲਓ, ਆਪਣੇ ਆਂਢ ਗੁਆਂਢ, ਆਪਣੇ ਰਿਸ਼ਤੇਦਾਰੀ ਦੇ ਵਿੱਚ ਨਜ਼ਰ ਘੁਮਾ ਕੇ ਦੇਖ ਲਓ, ਕਈ ਮਨੁੱਖ ਐਸੇ ਆ ਜੋ ਬਿਲਕੁਲ ਵਿਹਲੇ ਆ, ਉਹਨਾਂ ਨੂੰ ਕੋਈ ਕੰਮ ਨਹੀਂ ਆ, ਕੋਈ ਉਹਨਾਂ ਦੇ ਸਿਰ 'ਤੇ ਜ਼ਿੰਮੇਵਾਰੀ ਨਹੀਂ ਆ। ਉਹ ਚਾਹੁਣ ਤਾਂ ਦੋ ਵੇਲੇ ਗੁਰੂ ਘਰੇ ਜਾ ਸਕਦੇ ਆ, ਜਾ ਕੇ ਗੁਰੂ ਦੇ ਦਰਸ਼ਨ ਕਰ ਸਕਦੇ ਆ, ਗੁਰੂ ਦਾ ਉਪਦੇਸ਼ ਸੁਣ ਸਕਦੇ ਆ, ਗੁਰੂ ਦੀ ਮਿੱਠੀ ਨਿੱਘੀ ਗੋਦ ਦਾ ਨਿੱਤ ਨਿੱਤ ਨਿੱਘ ਮਾਣ ਸਕਦੇ ਆ, ਪਰ ਉਹ ਨਹੀਂ ਜਾਂਦੇ। ਕਿਉਂ ਨਹੀਂ ਜਾਂਦੇ? ਕਿਉਂਕਿ ਗੁਰੂ ਸਾਹਿਬ ਜੀ ਦੇ ਸੱਦੇ ਉਹਨਾਂ ਤੱਕ ਨਹੀਂ ਪਹੁੰਚੇ, ਗੁਰੂ ਸਾਹਿਬ ਜੀ ਦੀ ਮਿਹਰ ਭਰੀ ਨਜ਼ਰ ਉਹਨਾਂ ਦੇ ਉੱਤੇ ਨਹੀਂ ਹੋਈ। ਤਾਂ ਜੇ ਅਸੀਂ ਗੁਰੂ ਘਰ ਜਾ ਰਹੇ ਹਾਂ ਨਾ, ਵੱਡੇ ਭਾਗ ਚੰਗੇ ਕਰਮ ਨੇ ਸਾਡੇ, ਸਤਿਗੁਰ ਸੱਚੇ ਪਾਤਸ਼ਾਹ ਦਾ ਸ਼ੁਕਰ ਮਨਾਉਣਾ ਹੈ। ਅਤੇ ਇਹ ਜਿਹੜੇ ਸੱਦੇ ਆਉਂਦੇ ਆ ਨਾ, ਸੱਦੇ ਵੀ ਬੈਠੇ ਬਿਠਾਇਆ ਨਹੀਂ ਮਿਲ ਜਾਂਦੇ। ਇਹ ਸੱਦਿਆਂ ਦੇ ਲਈ ਵੀ ਅਰਜ਼ੀ ਲਾਉਣੀ ਪੈਂਦੀ ਆ, ਮਿੰਨਤਾਂ ਤਰਲੇ ਕਰਨੇ ਪੈਂਦੇ ਆ ਵੀ ਸਤਿਗੁਰ ਸੱਚੇ ਪਾਤਸ਼ਾਹ ਸਾਡੇ ਉੱਤੇ ਵੀ ਮਿਹਰ ਭਰੀ ਨਜ਼ਰ ਪਾਓ, ਸਾਡੇ ਉੱਤੇ ਵੀ ਕਿਰਪਾ ਕਰੋ, ਸਾਡੇ ਕੀਤੇ ਹੋਏ ਜਾਣੇ ਅਣਜਾਣੇ ਦੇ ਪਾਪਾਂ ਨੂੰ, ਭੁੱਲਾਂ ਨੂੰ ਬਖਸ਼ ਲਓ। ਸਤਿਗੁਰ ਸੱਚੇ ਪਾਤਸ਼ਾਹ ਸਾਡੇ ਤੇ ਵੀ ਮਿਹਰ ਭਰੀ ਨਜ਼ਰ ਪਾ ਕੇ ਸਾਡਾ ਵੀ ਭਲਾ ਕਰੋ, ਸਾਡੇ ਤੇ ਵੀ ਕਿਰਪਾ ਕਰੋ ਕਿ ਅਸੀਂ ਵੀ ਗੁਰੂ ਘਰ ਆਈਏ, ਆ ਕੇ ਆਪ ਜੀ ਦੇ ਦਰਸ਼ਨ ਕਰੀਏ, ਗੁਰੂ ਘਰ ਜਾ ਕੇ ਸੇਵਾ ਸਿਮਰਨ ਕਰੀਏ, ਆਪ ਜੀ ਦੀਆਂ ਖੁਸ਼ੀਆਂ ਬਰਕਤਾਂ ਹਾਸਲ ਕਰੀਏ। ਇਹ ਅਰਜ਼ੀਆਂ, ਇਹ ਮਿੰਨਤਾਂ ਤਰਲੇ ਘਰ ਬੈਠਿਆਂ ਕਰਨੇ ਪੈਂਦੇ ਆ, ਤਾਂ ਜਾ ਕੇ ਕਿਰਪਾ ਹੁੰਦੀ ਆ। ਤਾਂ ਜੇਕਰ ਮਾਲਕ ਨੇ ਇਹ ਕਿਰਪਾ ਕੀਤੀ ਆ, ਅਸੀਂ ਰੋਜ਼ ਅੰਮ੍ਰਿਤ ਵੇਲੇ ਉੱਠਦੇ ਆ, ਗੁਰਬਾਣੀ ਦਾ ਪਾਠ ਕਰ ਰਹੇ ਆ, ਗੁਰੂ ਘਰੇ ਜਾ ਰਹੇ ਆ, ਤਾਂ ਵੱਡੇ ਭਾਗ ਨੇ, ਸਤਿਗੁਰ ਸੱਚੇ ਪਾਤਸ਼ਾਹ ਦਾ ਸ਼ੁਕਰ ਸ਼ੁਕਰ ਕਰਨਾ ਹੈ। ਪਰ ਜੇਕਰ ਅਜੇ ਤੱਕ ਇਹ ਕਿਰਪਾ ਨਹੀਂ ਹੈ ਕਿ ਨਾ ਹੀ ਅਜੇ ਸਾਨੂੰ ਅੰਮ੍ਰਿਤ ਵੇਲਾ ਮਿਲਿਆ ਏ, ਨਾ ਹੀ ਅਸੀਂ ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪਦੇ ਹਾਂ, ਨਾ ਹੀ ਗੁਰੂ ਘਰੇ ਜਾ ਪਾਉਂਦੇ ਹਾਂ। ਤਾਂ ਫਿਰ ਘਰ ਬੈਠਿਆਂ ਨਾ ਜਦੋਂ ਵੀ ਸਮਾਂ ਮਿਲਦਾ ਹੈ ਉਦੋਂ ਹੀ ਸਤਿਗੁਰ ਸੱਚੇ ਪਾਤਸ਼ਾਹ ਦੇ ਅੱਗੇ ਮਿੰਨਤਾਂ ਤਰਲੇ ਕਰਨੇ, ਅਰਜ਼ੀਆਂ ਲਾਉਣੀਆਂ ਵੀ ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕਰੋ। ਜੋ ਵੀ ਗੁਰਬਾਣੀ ਦਾ ਪਾਠ ਕਰ ਸਕਦੇ ਹੋ, ਭਾਵੇਂ ਜਪਜੀ ਸਾਹਿਬ ਜੀ ਦੀ ਬਾਣੀ ਪੜ੍ਹ ਲਓ, ਚੌਪਈ ਸਾਹਿਬ ਜੀ ਦੀ ਬਾਣੀ ਪੜ੍ਹ ਲਓ, ਮੂਲ ਮੰਤਰ ਜੀ ਦੇ ਜਾਪ ਕਰ ਲਓ, ਵੇਲਾ ਵਕਤ ਵਿਚਾਰਨ ਦੀ ਲੋੜ ਨਹੀਂ ਆ। ਬਸ ਜਦੋਂ ਵੀ ਮੌਕਾ ਮਿਲੇ ਗੁਰਬਾਣੀ ਦਾ ਪਾਠ ਕਰਨਾ, ਜਾਂ ਫਿਰ ਇੱਕ ਸਮਾਂ ਨਿਰਧਾਰਤ ਕਰ ਲਈਏ। ਜੋ ਭੈਣ ਭਰਾ ਘਰ ਦੇ ਵਿੱਚ ਰਹਿੰਦੇ ਨੇ, ਵੀ ਕੋਈ ਸਖਤ ਡਿਊਟੀਆਂ ਨਹੀਂ ਹਨ, ਜੋ ਆਰਾਮ ਦੇ ਨਾਲ ਇੱਕ ਘੰਟਾ ਕੱਢ ਸਕਦੇ ਨੇ, ਡੇਢ ਘੰਟਾ ਕੱਢ ਸਕਦੇ ਨੇ, ਉਹ ਜਪਜੀ ਸਾਹਿਬ ਜੀ ਦੇ ਪਾਠ ਕਰਨ, ਚੌਪਈ ਸਾਹਿਬ ਜੀ ਦੇ ਪਾਠ ਕਰਨ ਅਤੇ ਫਿਰ ਅਰਦਾਸ ਬੇਨਤੀ ਕਰਨ ਕਿ ਸਤਿਗੁਰ ਸੱਚੇ ਪਾਤਸ਼ਾਹ ਸਾਡੇ ਉੱਤੇ ਕਿਰਪਾ ਕਰੋ। ਪਾਠ ਤੁਹਾਡਾ ਜਿੰਨਾ ਦਿਲ ਕਰਦਾ ਹੈ, ਭਾਵੇਂ ਇੱਕ ਪਾਠ ਕਰ ਲਓ ਜਪਜੀ ਸਾਹਿਬ ਜੀ ਦਾ, ਨਾਲ ਇੱਕ ਚੌਪਈ ਸਾਹਿਬ, ਨਾਲ ਛੇ ਪੌੜੀਆਂ ਆਨੰਦ ਸਾਹਿਬ ਜੀ ਦੇ ਜਾਪ ਕਰ ਲਓ। ਪੰਜ, ਦਸ, ਪੰਦਰਾਂ, ਵੀਹ ਮਿੰਟ ਬੈਠ ਕੇ ਮੂਲ ਮੰਤਰ ਜੀ ਦਾ ਜਾਪ ਕਰਕੇ ਅਰਦਾਸ ਬੇਨਤੀ ਕਰ ਲਈਏ। ਜੇ ਫਿਰ ਜ਼ਿਆਦਾ ਸਮਾਂ ਲਗਾ ਸਕਦੇ ਹਾਂ, ਦੋ ਪਾਠ ਜਪਜੀ ਸਾਹਿਬ ਜੀ ਦੇ ਕਰ ਲਈਏ, ਪੰਜ ਪਾਠ ਚੌਪਈ ਸਾਹਿਬ ਜੀ ਦੇ, ਭਾਵ ਕਿ ਆਪਣੇ ਸਮੇਂ ਦੇ ਹਿਸਾਬ ਦੇ ਨਾਲ, ਆਪਣੀ ਸ਼ਰਧਾ ਸਤਿਕਾਰ ਦੇ ਹਿਸਾਬ ਦੇ ਨਾਲ, ਕਿਉਂਕਿ ਜਿੰਨੀ ਵੀ ਬਾਣੀ ਆਪਾਂ ਪੜ੍ਹਨੀ ਹੈ ਨਾ, ਪੜ੍ਹਨੀ ਪੂਰੇ ਚਾਅ ਦੇ ਨਾਲ ਆ, ਮਨ ਲਾ ਕੇ ਆ। ਇਹ ਨਹੀਂ ਵੀ ਉੱਧਰੋਂ ਬਾਣੀ ਪੜ੍ਹ ਰਹੇ ਹਾਂ ਤੇ ਸਾਡਾ ਧਿਆਨ ਕਿਤੇ ਹੋਰ ਦਾ ਹੋਰ ਜਾ ਰਿਹਾ ਹੈ ਨਾ। ਜਿੰਨਾ ਸਮਾਂ ਵੀ ਲਾਉਣਾ ਹੈ ਨਾ, ਭਾਵੇਂ ਪੰਜ ਮਿੰਟ, ਭਾਵੇਂ ਦਸ ਮਿੰਟ, ਭਾਵੇਂ ਪੰਦਰਾਂ ਤੇ ਭਾਵੇਂ ਪੰਜਾਹ ਮਿੰਟ ਤੇ ਭਾਵੇਂ ਪੂਰੇ ਢਾਈ ਘੰਟੇ, ਮਨ ਲਾ ਕੇ ਪੂਰੇ ਚਾਅ ਦੇ ਨਾਲ ਵੀ ਅਸੀਂ ਸਤਿਗੁਰ ਸੱਚੇ ਪਾਤਸ਼ਾਹ ਨੂੰ ਯਾਦ ਕਰ ਰਹੇ ਹਾਂ। ਸਤਿਗੁਰ ਸੱਚੇ ਪਾਤਸ਼ਾਹ ਨੂੰ ਪਤਾ ਲੱਗਣਾ ਚਾਹੀਦਾ ਕਿ ਇਹ ਮੇਰਾ ਪਿਆਰਾ ਮੇਰੀ ਯਾਦ ਦੇ ਵਿੱਚ ਬੜੇ ਪਿਆਰ ਵਿੱਚ ਬੈਠਾ ਹੈ, ਮੈਨੂੰ ਪਿਆਰ ਦੇ ਨਾਲ ਦਿਲੋਂ ਯਾਦ ਕਰ ਰਿਹਾ ਹੈ। ਤਾਂ ਫਿਰ ਸਤਿਗੁਰ ਸੱਚੇ ਪਾਤਸ਼ਾਹ ਸਾਡੀਆਂ ਅਰਦਾਸਾਂ ਬੇਨਤੀਆਂ ਜ਼ਰੂਰ ਪ੍ਰਵਾਨ ਕਰਦੇ ਨੇ। ਸੋ ਆਪਾਂ ਗੱਲ ਕਰ ਰਹੇ ਸੀ ਕਿ ਜਦੋਂ ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਹੋਵੇ, ਅਸੀਂ ਗੁਰੂ ਘਰੇ ਜਾਂਦੇ ਹਾਂ ਤਾਂ ਮਾਲਕ ਦਾ ਸ਼ੁਕਰ ਸ਼ੁਕਰ ਕਰਦੇ ਜਾਣਾ ਕਿ ਵਾਹਿਗੁਰੂ ਜੀ ਤੁਹਾਡਾ ਸ਼ੁਕਰ ਆ। ਸ਼ੁਕਰਾਨੇ ਦੇ ਸ਼ਬਦ ਬੋਲਦੇ ਜਾਓ ਜਾਂ ਮੂਲ ਮੰਤਰ ਜੀ ਦਾ ਜਾਪ ਕਰਦੇ ਜਾਓ ਜਾਂ ਫਿਰ ਵਾਹਿਗੁਰੂ ਵਾਹਿਗੁਰੂ ਜੀ ਦਾ ਜਾਪ ਕਰਦੇ ਜਾਓ ਤੇ ਮਨ ਦੇ ਵਿੱਚ ਭਾਵਨਾ ਸ਼ੁਕਰਾਨੇ ਦੀ ਹੋਵੇ ਵੀ ਸਤਿਗੁਰ ਸੱਚੇ ਪਾਤਸ਼ਾਹ ਸ਼ੁਕਰ ਹੈ ਕਿ ਅੱਜ ਤੁਸੀਂ ਮੇਰੇ ਉੱਤੇ ਕਿਰਪਾ ਕੀਤੀ, ਮੇਰੇ ਭਾਗ ਖੁੱਲ੍ਹ ਗਏ ਕਿ ਮੈਨੂੰ ਤੁਸੀਂ ਗੁਰੂ ਘਰ ਦੇ ਵਿੱਚ ਬੁਲਾਇਆ ਹੈ, ਆਪਣੇ ਖੁੱਲ੍ਹੇ ਦਰਸ਼ਨ ਦੀਦਾਰ ਦੇ ਕੇ ਮੈਨੂੰ ਨਿਹਾਲ ਕੀਤਾ। ਸਤਿਗੁਰ ਸੱਚੇ ਪਾਤਸ਼ਾਹ ਇਹ ਕਿਰਪਾ ਇਸੇ ਤਰ੍ਹਾਂ ਬਣਾਈ ਰੱਖਣਾ। ਮਹਾਂਪੁਰਖ ਜੀ ਕਹਿੰਦੇ ਇੱਦਾਂ ਸ਼ੁਕਰ ਸ਼ੁਕਰ ਕਰਦੇ ਗੁਰੂ ਘਰੇ ਜਾਣਾ ਹੈ ਅਤੇ ਸ਼ੁਕਰ ਸ਼ੁਕਰ ਕਰਦੇ ਹੀ ਗੁਰੂ ਘਰ ਤੋਂ ਵਾਪਸ ਆਉਣਾ ਹੈ। ਭੁੱਲ ਕੇ ਵੀ ਕਦੇ ਰਸਤੇ ਦੇ ਵਿੱਚ ਕਿਸੇ ਦੇ ਕੋਲ ਨਹੀਂ ਖੜਨਾ। ਮਹਾਂਪੁਰਖ ਜੀ ਕਹਿੰਦੇ ਹੁੰਦੇ ਨੇ ਜਦੋਂ ਆਪਾਂ ਗੁਰੂ ਘਰੇ ਜਾਂਦੇ ਹਾਂ ਤਾਂ ਸਤਿਗੁਰ ਸੱਚੇ ਪਾਤਸ਼ਾਹ ਸਾਡੀ ਝੋਲੀ ਖੁਸ਼ੀਆਂ ਦੇ ਨਾਲ, ਬਰਕਤਾਂ ਦੇ ਨਾਲ ਭਰ ਕੇ ਭੇਜਦੇ ਨੇ। ਜੋ ਵੀ ਸਾਡੇ ਮਨ ਦੀਆਂ ਇੱਛਾਵਾਂ ਹੁੰਦੀਆਂ ਨੇ ਨਾ, ਉਹ ਜ਼ਰੂਰ ਪੂਰੀਆਂ ਕਰਦੇ ਨੇ, ਜੋ ਵੀ ਦਾਤਾਂ ਅਸੀਂ ਮੰਗੀਆਂ। ਕਿਉਂਕਿ ਸਾਡੀਆਂ ਮੰਗਾਂ ਕੀ ਨੇ? ਕੋਈ ਧੀ ਮੰਗਦਾ, ਕੋਈ ਪੁੱਤ ਮੰਗਦਾ, ਕੋਈ ਧਨ ਦੌਲਤ ਸ਼ੋਹਰਤ ਮੰਗਦਾ। ਤੇ ਮਹਾਂਪੁਰਖ ਜੀ ਕਹਿੰਦੇ ਇਹ ਚੀਜ਼ਾਂ ਤਾਂ ਜਦੋਂ ਆਪਾਂ ਗੁਰੂ ਘਰ ਵੜਦੇ ਹਾਂ, ਇਹ ਤਾਂ ਸਾਨੂੰ ਨਾਮ ਜਪਣ ਵਾਲੀਆਂ ਸੰਗਤਾਂ ਦੇ ਚਰਨ ਧੂੜ ਤੋਂ ਹੀ ਮਿਲ ਜਾਂਦੀਆਂ ਨੇ। ਇਹ ਚੀਜ਼ਾਂ ਤਾਂ ਸਤਿਗੁਰ ਸੱਚੇ ਪਾਤਸ਼ਾਹ ਦੇ ਦਰਬਾਰ ਅੱਗੇ ਹੱਥ ਜੋੜ ਕੇ ਖੜੀਆਂ ਹੁੰਦੀਆਂ ਨੇ। ਸਤਿਗੁਰ ਸੱਚੇ ਪਾਤਸ਼ਾਹ ਦੇ ਇੱਕ ਇਸ਼ਾਰੇ ਤੇ ਇਹ ਸਾਡੇ ਮਗਰ ਮਗਰ ਤੁਰ ਪੈਣਗੀਆਂ, ਪਰ ਅਸੀਂ ਸੱਚੇ ਮਨੋਂ ਜਾਈਏ। ਇਹੋ ਜਿਹੀਆਂ ਚੀਜ਼ਾਂ ਤਾਂ ਮੰਗਦਿਆਂ ਸਾਰ ਹੀ ਮਿਲ ਜਾਂਦੀਆਂ ਨੇ। ਔਖਾ ਹੈ ਨਾਮ ਦੀ ਦਾਤ, ਅੰਮ੍ਰਿਤ ਵੇਲੇ ਦੀ ਦਾਤ। ਇਹ ਮਿਲਦੀ ਵੀ ਔਖੀ ਆ ਅਤੇ ਫਿਰ ਅੱਗੋਂ ਸੰਭਾਲਣੀ ਵੀ ਬੜੀ ਔਖੀ ਆ, ਅਤੇ ਇਹ ਦਾਤ ਮੰਗਦੇ ਵੀ ਵਿਰਲੇ ਹੀ ਆ, ਪਰ ਜੋ ਮੰਗ ਲੈਂਦੇ ਨੇ, ਜਿਨ੍ਹਾਂ ਨੂੰ ਇਹ ਦਾਤ ਮਿਲ ਜਾਂਦੀ ਆ, ਫਿਰ ਉਹਨਾਂ ਨੂੰ ਧਨ, ਦੌਲਤ, ਸ਼ੋਹਰਤ ਕੁਝ ਵੀ ਮੰਗਣ ਦੀ ਲੋੜ ਨਹੀਂ ਪੈਂਦੀ। ਸੋ ਜੋ ਵੀ ਆਪਾਂ ਮੰਗਣ ਗਏ, ਆਪਾਂ ਗੁਰੂ ਘਰ ਦੇ ਮੰਗਤੇ ਆ, ਰੋਜ਼-ਰੋਜ਼ ਮੰਗਦੇ ਆ, ਕਦੇ ਧਨ, ਦੌਲਤ, ਸ਼ੋਹਰਤ, ਸਾਡੀਆਂ ਪਤਾ ਨਹੀਂ ਕਈ ਨਿੱਕੀਆਂ ਨਿੱਕੀਆਂ, ਕਈ ਵੱਡੀਆਂ ਮੰਗਾਂ ਨੇ ਜੋ ਆਪਾਂ ਹਰ ਰੋਜ਼ ਮੰਗਦੇ ਹਾਂ। ਤੇ ਸਤਿਗੁਰੂ ਸੱਚੇ ਪਾਤਸ਼ਾਹ ਜੋ ਇੱਛਾਵਾਂ ਸਾਡੇ ਹਿੱਤ ਵਿੱਚ ਨੇ, ਜਿਨ੍ਹਾਂ ਕਰਕੇ ਸਾਡਾ ਭਲਾ ਹੋ ਸਕਦਾ ਹੈ, ਉਹ ਸਤਿਗੁਰੂ ਸੱਚੇ ਪਾਤਸ਼ਾਹ ਸਾਡੀ ਝੋਲੀ ਦੇ ਵਿੱਚ ਜ਼ਰੂਰ ਪਾਉਂਦੇ ਨੇ। ਹਾਂ, ਜਿਸ ਚੀਜ਼ ਕਰਕੇ ਸਾਡੀ ਜ਼ਿੰਦਗੀ ਵਿੱਚ ਦੁੱਖ ਆਉਣਾ ਹੋਵੇ, ਜਿਸ ਚੀਜ਼ ਕਰਕੇ ਅਸੀਂ ਦੁਖੀ ਹੋ ਸਕਦੇ ਹਾਂ, ਉਹ ਚੀਜ਼ ਸਤਿਗੁਰੂ ਸੱਚੇ ਪਾਤਸ਼ਾਹ ਨਹੀਂ ਦਿੰਦੇ, ਕਿਉਂਕਿ ਉਹ ਪਰਮ ਪਿਤਾ ਪਰਮਾਤਮਾ ਨੇ। ਤੇ ਜਦੋਂ ਪਿਤਾ ਨੂੰ ਪਤਾ ਹੈ ਕਿ ਮੇਰਾ ਬੱਚਾ ਇਸ ਚੀਜ਼ ਦੇ ਨਾਲ ਦੁਖੀ ਹੋ ਸਕਦਾ, ਤੇ ਫਿਰ ਉਹ ਦੁੱਖ ਦੇਣ ਵਾਲੀ ਚੀਜ਼ ਉਹ ਪਿਤਾ ਆਪਣੇ ਬੱਚੇ ਨੂੰ ਕਿੰਜ ਦੇ ਸਕਦੇ ਨੇ? ਹੁਣ ਦੁਨਿਆਵੀ ਮਾਪਿਆਂ ਦੀ ਗੱਲ ਕਰ ਲਈਏ ਤਾਂ ਦੁਨਿਆਵੀ ਮਾਪੇ ਉਹ ਚੀਜ਼ ਆਪਣੇ ਬੱਚੇ ਦੇ ਹੱਥ ਵਿੱਚ ਕਦੇ ਨਹੀਂ ਦਿੰਦੇ ਜਿਹੜੀ ਚੀਜ਼ ਦੇ ਨਾਲ ਬੱਚੇ ਦਾ ਨੁਕਸਾਨ ਹੋਵੇ। ਦੁਨਿਆਵੀ ਮਾਪਿਆਂ ਦੇ ਸਾਹਮਣੇ ਬੱਚਾ ਜਿੰਨੀ ਮਰਜ਼ੀ ਜਿੱਦ ਕਰੇ ਕਿ ਮੈਂ ਅੱਗ ਦੇ ਨਾਲ ਖੇਡਣਾ ਹੈ, ਤਾਂ ਕੀ ਉਹ ਮਾਂ-ਬਾਪ ਆਪਣੇ ਬੱਚੇ ਨੂੰ ਅੱਗ ਦੇ ਨਾਲ ਖੇਡ ਲੈਣ ਦੇਣਗੇ? ਅੱਗ ਦੇ ਆਸ-ਪਾਸ ਵੀ ਨਹੀਂ ਭਟਕਣ ਦਿੰਦੇ, ਕਿਉਂਕਿ ਪਤਾ ਹੈ ਕਿ ਸਾਡੇ ਬੱਚੇ ਨੂੰ ਅੱਗ ਨੁਕਸਾਨ ਪਹੁੰਚਾ ਸਕਦੀ ਹੈ। ਕੋਈ ਵੀ ਚੀਜ਼ ਦੀ ਉਦਾਹਰਨ ਲੈ ਲਓ, ਜਿਹੜੀ ਚੀਜ਼ ਬੱਚੇ ਨੂੰ ਨੁਕਸਾਨ ਪਹੁੰਚਾ ਸਕਦੀ ਹੈ ਨਾ, ਬੱਚਾ ਉਹਦੇ ਲਈ ਜਿੰਨਾ ਮਰਜ਼ੀ ਜਿੱਦ ਕਰੇ, ਤੜਫੇ, ਰੋਵੇ, ਮਾਪੇ ਉਹਦੇ ਹੱਥ ਵਿੱਚ ਨਹੀਂ ਦਿੰਦੇ, ਕਿਉਂਕਿ ਮਾਂ-ਬਾਪ ਨੂੰ ਪਤਾ ਹੈ ਵੀ ਇਹ ਚੀਜ਼ ਸਾਡੇ ਬੱਚੇ ਨੂੰ ਨੁਕਸਾਨ ਪਹੁੰਚਾਵੇਗੀ। ਮਾਂ-ਬਾਪ ਝੱਟ ਪਲ ਦਾ ਰੋਣਾ ਬਰਦਾਸ਼ਤ ਕਰ ਲੈਂਦੇ ਨੇ, ਆਪਣੇ ਬੱਚੇ ਦੀ ਝੱਟ ਪਲ ਦੀ ਉਹ ਤਕਲੀਫ ਬਰਦਾਸ਼ਤ ਕਰ ਲੈਂਦੇ ਨੇ, ਪਰ ਵੱਡੀ ਤਕਲੀਫ ਤੋਂ ਬਚਾ ਲੈਂਦੇ ਨੇ। ਉਸੇ ਤਰ੍ਹਾਂ ਪਰਮ ਪਿਤਾ ਪਰਮਾਤਮਾ ਜੋ ਇੱਛਾਵਾਂ, ਜੋ ਸਾਡੀਆਂ ਮੰਗਾਂ ਜਾਇਜ਼ ਨੇ, ਜਿਹੜੀਆਂ ਮੰਗਾਂ ਕਰਕੇ ਅਸੀਂ ਸੁਖੀ ਹੋ ਸਕਦੇ ਹਾਂ, ਉਹ ਮੰਗਾਂ ਸਾਡੀਆਂ ਝੱਟ ਪੂਰੀਆਂ ਕਰਦੇ ਨੇ, ਉਹ ਇੱਛਾਵਾਂ ਝੱਟ ਪੂਰੀਆਂ ਕਰਦੇ ਨੇ। ਪਰ ਜਿਸ ਚੀਜ਼ ਕਰਕੇ ਅਸੀਂ ਦੁਖੀ ਹੋ ਸਕਦੇ ਹਾਂ, ਉਹ ਸਤਿਗੁਰ ਸੱਚੇ ਪਾਤਸ਼ਾਹ ਨਹੀਂ ਦਿੰਦੇ। ਪਰ ਜਦੋਂ ਆਪਾਂ ਗੁਰੂ ਘਰੇ ਜਾਂਦੇ ਹਾਂ ਨਾ, ਕੁਝ ਨਾ ਕੁਝ ਸਾਡੀ ਝੋਲੀ ਦੇ ਵਿੱਚ ਜ਼ਰੂਰ ਪੈਂਦਾ ਹੈ, ਕੁਝ ਨਾ ਕੁਝ ਸਤਿਗੁਰ ਸੱਚੇ ਪਾਤਸ਼ਾਹ ਸਾਨੂੰ ਦੇ ਕੇ ਭੇਜਦੇ ਨੇ। ਪਰ ਸਾਡੀ ਵੱਡੀ ਗਲਤੀ ਕੀ ਹੁੰਦੀ ਆ ਕਿ ਅਸੀਂ ਉਹ ਸਾਰੀਆਂ ਚੀਜ਼ਾਂ ਰਸਤੇ ਦੇ ਵਿੱਚ ਹੀ ਗਵਾ ਆਉਂਦੇ ਹਾਂ। ਕਿਉਂਕਿ ਕਈ ਭੈਣ ਭਰਾਵਾਂ ਦੀ ਆਦਤ ਹੈ ਕਿ ਗੁਰੂ ਘਰੇ ਜਾਂਦੇ ਸਮੇਂ ਵੀ ਗੱਲਾਂ ਕਰਦੇ ਜਾਣਾ ਅਤੇ ਜਦੋਂ ਆਉਂਦੇ ਨੇ ਉਦੋਂ ਵੀ ਕਦੇ ਕਿਸੇ ਦੇ ਕੋਲ ਖੜ੍ਹ ਗਏ, ਕਦੇ ਕਿਸੇ ਦੇ ਕੋਲ ਖੜ੍ਹ ਗਏ, ਇੱਧਰ ਉੱਧਰ ਦੀਆਂ ਗੱਲਾਂ ਕਰ ਲਈਆਂ। ਕਈ ਵਾਰ ਜਾਣੇ ਅਣਜਾਣੇ ਵਿੱਚ ਕਿਸੇ ਨਾ ਕਿਸੇ ਦੀ ਨਿੰਦਿਆ ਚੁਗਲੀ ਵੀ ਕਰ ਬੈਠਦੇ ਨੇ, ਜੇ ਕੀਤੀ ਨਹੀਂ ਤਾਂ ਸੁਣ ਬੈਠਦੇ ਨੇ।
ਤਾਂ ਇਹ ਕੰਮ ਕਰਕੇ ਕੀ ਹੁੰਦਾ ਏ ਕਿ ਜਿਹੜੇ ਆਪਣੇ ਪੁੰਨ ਸੀ, ਆਪਣੇ ਚੰਗੇ ਕਰਮ ਕਮਾਏ ਸੀ, ਸਤਿਗੁਰੂ ਸੱਚੇ ਪਾਤਸ਼ਾਹ ਨੇ ਜਿਹੜੀ ਖੁਸ਼ੀ, ਜਿਹੜੀ ਦਾਤ ਝੋਲੀ ਦੇ ਵਿੱਚ ਪਾਈ ਸੀ, ਉਹ ਤਾਂ ਗਵਾ ਲਈ, ਅਤੇ ਜਿਹਦੀ ਨਿੰਦਿਆ ਚੁਗਲੀ ਕੀਤੀ ਜਾਂ ਸੁਣੀ, ਉਹਦੇ ਪਾਪਾਂ ਦੀ ਪੰਡ ਆਪਣੇ ਸਿਰ ਤੇ ਚੁੱਕ ਕੇ ਘਰ ਨੂੰ ਵਾਪਸ ਆ ਜਾਂਦੇ ਆ। ਇਸੇ ਕਰਕੇ ਕਈ ਭੈਣ ਭਰਾ ਰੋਜ਼-ਰੋਜ਼ ਗੁਰੂ ਘਰੇ ਜਾਂਦੇ ਨੇ, ਪਰ ਘਰ ਦਾ ਕਲੇਸ਼ ਨਹੀਂ ਮਿਟਦਾ, ਜ਼ਿੰਦਗੀ ਦੇ ਦੁੱਖ ਦੂਰ ਨਹੀਂ ਹੁੰਦੇ। ਤਾਂ ਮਹਾਂਪੁਰਖ ਜੀ ਕਹਿੰਦੇ ਇਹਦਾ ਕਾਰਨ ਇਹੀ ਆ ਵੀ ਜੋ ਨਾਮ ਦੀ ਕਮਾਈ ਕੀਤੀ ਸੀ, ਜੋ ਚੰਗੀ ਕਮਾਈ ਕੀਤੀ ਸੀ, ਉਹ ਤਾਂ ਰਸਤੇ ਵਿੱਚ ਛੱਡ ਆਏ, ਸਗੋਂ ਰਸਤੇ ਦੇ ਵਿੱਚੋਂ ਲੋਕ ਲੋਕਾਂ ਦੇ ਪਾਪਾਂ ਦੀ ਪੰਡ, ਗੁਨਾਹਾਂ ਦੀ ਪੰਡ ਆਪਣੇ ਸਿਰ ਤੇ ਚੁੱਕ ਲੈ ਆਏ। ਤਾਂ ਇਹ ਗਲਤੀ ਕਰਨ ਤੋਂ ਬਚਣਾ ਹੈ। ਨਾ ਤਾਂ ਗੁਰੂ ਘਰੇ ਜਾਂਦੇ ਸਮੇਂ ਗੱਲਾਂ ਕਰਨੀਆਂ ਚਾਹੀਦੀਆਂ ਨੇ, ਨਾ ਹੀ ਆਉਂਦੇ ਸਮੇਂ। ਗੁਰੂ ਗੁਰੂ ਕਰਦੇ ਜਾਣਾ ਹੈ, ਉੱਥੋਂ ਗੁਰੂ ਗੁਰੂ ਕਰਦੇ ਵਾਪਸ ਆ ਜਾਣਾ ਹੈ। ਮਾਲਕ ਦਾ ਸ਼ੁਕਰ ਸ਼ੁਕਰ ਕਰਦੇ ਜਾਣਾ, ਸ਼ੁਕਰ ਸ਼ੁਕਰ ਕਰਦੇ ਆਉਣਾ ਕਿ ਵਾਹਿਗੁਰੂ ਜੀ ਤੁਹਾਡਾ ਸ਼ੁਕਰ ਹੈ, ਸ਼ੁਕਰ ਹੈ, ਸ਼ੁਕਰ ਹੈ ਕਿ ਤੁਸੀਂ ਇਹ ਵੇਲਾ ਬਖਸ਼ਿਆ, ਮੇਰੇ ਉੱਤੇ ਤਰਸ ਕੀਤਾ, ਮੇਰੇ ਉੱਤੇ ਕਿਰਪਾ ਕੀਤੀ, ਮੇਰੇ ਉੱਤੇ ਮਿਹਰ ਭਰੀ ਨਜ਼ਰ ਨਜ਼ਰ ਪਾਈ। ਮੂਲ ਮੰਤਰ ਜੀ ਦਾ ਜਾਪ ਕਰਦੇ ਜਾਓ, ਵਾਹਿਗੁਰੂ ਵਾਹਿਗੁਰੂ ਜਪਦੇ ਜਾਓ, ਭਾਵ ਕਿ ਧਿਆਨ ਗੁਰੂ ਚਰਨਾਂ ਦੇ ਵਿੱਚ ਹੋਵੇ, ਆਉਂਦੇ ਸਮੇਂ ਵੀ, ਜਾਂਦੇ ਸਮੇਂ ਵੀ। ਭੁੱਲ ਕੇ ਵੀ ਕਦੀ ਕਿਸੇ ਦੇ ਨਾਲ ਰਸਤੇ ਵਿੱਚ ਗੱਲਾਂ ਨਹੀਂ ਕਰਨੀਆਂ, ਕਿਸੇ ਦੀ ਨਾ ਨਿੰਦਿਆ ਚੁਗਲੀ ਕਰੋ, ਨਾ ਕਿਸੇ ਦੀ ਪ੍ਰਸ਼ੰਸਾ ਕਰਨ ਦੀ ਲੋੜ ਆ। ਬਸ ਗੁਰੂ ਗੁਰੂ ਕਰਦੇ ਜਾਣਾ, ਗੁਰੂ ਗੁਰੂ ਕਰਦੇ ਵਾਪਸ ਆ ਜਾਣਾ। ਅਤੇ ਜਦੋਂ ਗੁਰੂ ਘਰੇ ਜਾਣਾ ਹੈ ਨਾ, ਉੱਥੇ ਜਾ ਕੇ ਜੋ ਵੀ ਕਥਾ ਵਿਚਾਰ ਹੋ ਰਹੀ ਆ, ਬੜੇ ਧਿਆਨ ਦੇ ਨਾਲ ਸੁਣਨੀ ਚਾਹੀਦੀ ਆ। ਆਪਣੇ ਗੁਰੂ ਦੇ ਦਰਸ਼ਨ ਬੜੇ ਪਿਆਰ ਦੇ ਨਾਲ ਕਰਨੇ ਚਾਹੀਦੇ ਆ, ਸਤਿਕਾਰ ਦੇ ਨਾਲ ਕਰਨੇ ਚਾਹੀਦੇ ਆ। ਕਦੇ ਵੀ ਇਹ ਨਹੀਂ ਕਿ ਭੱਜੋ ਭਜਾਈ ਦੇ ਵਿੱਚ ਗਏ ਤੇ ਬਸ ਜਿਵੇਂ ਹੱਥ ਲਾ ਕੇ ਵਾਪਸ ਆ ਗਏ, ਨਾ। ਜਦੋਂ ਵੀ ਗੁਰੂ ਘਰੇ ਜਾਈਏ, ਕੁਝ ਸਮਾਂ ਗੁਰੂ ਦੀ ਹਜ਼ੂਰੀ ਦੇ ਵਿੱਚ ਬੈਠ ਕੇ ਗੁਰੂ ਦਾ ਉਪਦੇਸ਼ ਸੁਣਨਾ ਚਾਹੀਦਾ ਹੈ, ਜਾਂ ਫਿਰ ਸੰਗਤ ਦੇ ਵਿੱਚ ਬੈਠ ਕੇ ਨਾਮ ਜਪੋ, ਕਥਾ ਕੀਰਤਨ ਸਰਵਣ ਕਰੋ। ਸੰਗਤ ਦੇ ਵਿੱਚ ਬੈਠ ਕੇ ਗੁਰੂ ਦੀ ਗੋਦ ਦਾ ਆਨੰਦ ਮਾਣਨਾ ਚਾਹੀਦਾ ਹੈ। ਜਦੋਂ ਵੀ ਗੁਰੂ ਘਰੇ ਜਾਈਏ ਤਾਂ ਸੇਵਾ ਜ਼ਰੂਰ ਕਰਨੀ ਚਾਹੀਦੀ, ਭਾਵੇਂ ਕੋਈ ਇੱਕ ਤੀਲਾ ਚੁੱਕ ਕੇ ਇੱਥੋਂ ਉੱਥੇ ਰੱਖ ਦਈਏ। ਮਹਾਂਪੁਰਖ ਜੀ ਕਹਿੰਦੇ ਉਹ ਚੁੱਕੇ ਹੋਏ ਤੀਲੇ ਦਾ ਵੀ ਫਲ ਸਾਡੀ ਝੋਲੀ ਦੇ ਵਿੱਚ ਪੈ ਜਾਣਾ ਹੈ। ਮੁੱਕਦੀ ਗੱਲ ਇਹ ਹੈ ਕਿ ਜਦੋਂ ਗੁਰੂ ਘਰੇ ਜਾਣਾ ਹੈ, ਸੇਵਾ ਜ਼ਰੂਰ ਕਰਨੀ ਆ। ਸੰਗਤ ਵਿੱਚ ਬੈਠ ਕੇ ਨਾਮ ਜਪਣਾ ਜਾਂ ਫਿਰ ਕਥਾ ਵਿਚਾਰ ਕੀਰਤਨ ਸੁਣਨਾ, ਇਹ ਸਾਰੇ ਜਿਹੜੇ ਕੰਮ ਨੇ ਨਾ, ਇਹ ਸਾਡੇ ਭਾਗ, ਸਾਡੇ ਲੇਖ ਬਦਲ ਸਕਦੇ ਆ, ਕਿਉਂਕਿ ਸੰਗਤ ਦੇ ਵਿੱਚ ਬੈਠ ਕੇ ਨਾਮ ਜਪਣ ਦਾ ਬਹੁਤ ਫਾਇਦਾ ਹੈ। ਸੰਗਤ ਦੇ ਵਿੱਚ ਪਤਾ ਨਹੀਂ ਕਿੰਨੀਆਂ ਰੱਬ ਦੇ ਰੰਗ ਦੇ ਵਿੱਚ ਰੰਗੀਆਂ ਹੋਈਆਂ ਰੰਗ ਰਤੜੀਆਂ ਰੂਹਾਂ ਬੈਠੀਆਂ ਹੁੰਦੀਆਂ ਨੇ, ਬੜੀਆਂ ਪਹੁੰਚੀਆਂ ਰੂਹਾਂ ਬੈਠੀਆਂ ਹੁੰਦੀਆਂ ਨੇ, ਜਿਨ੍ਹਾਂ ਕਰਕੇ ਸਾਡਾ ਵੀ ਭਲਾ ਹੋ ਸਕਦਾ ਏ। ਸੰਗਤ ਦੇ ਵਿੱਚ ਬੈਠ ਕੇ ਨਾਮ ਜਪਣਾ, ਸੰਗਤ ਦੀ ਸੇਵਾ ਕਰਨੀ, ਸਮਝੋ ਸਾਡੇ ਭਾਗ, ਸਾਡੇ ਕਰਮ ਬਦਲ ਗਏ। ਜੇ ਕਿਤੇ ਸਾਡੇ ਲੇਖਾਂ ਦੇ ਵਿੱਚ ਦੁੱਖ ਲਿਖੇ ਸੀ, ਜੇ ਸਾਡੇ ਕਾਲੇ ਲੇਖ ਲਿਖੇ ਸਨ ਨਾ, ਉਹ ਵੀ ਸੰਗਤ ਦੀ ਸੇਵਾ ਕਰਕੇ ਸਾਫ਼ ਹੋ ਜਾਂਦੇ ਆ। ਤਾਂ ਫਿਰ ਇਹ ਮਹਾਂਪੁਰਖਾਂ ਦੀਆਂ ਦੱਸੀਆਂ ਹੋਈਆਂ ਜੁਗਤੀਆਂ ਜ਼ਰੂਰ ਅਪਣਾਉਣੀਆਂ ਨੇ। ਇਹਨਾਂ ਗੱਲਾਂ ਦਾ ਧਿਆਨ ਰੱਖਣਾ ਹੈ ਕਿ ਗੁਰੂ ਘਰ ਜਾਂਦੇ ਹਾਂ ਅਸੀਂ ਆਪਣੇ guru ਦੀ ਖੁਸ਼ੀ, guru ਦੀ ਬਖਸ਼ਿਸ਼ ਲੈਣ ਦੇ ਲਈ। ਕਦੇ ਵੀ ਕਿਸੇ ਦੀ ਨਿੰਦਿਆ ਚੁਗਲੀ ਨਹੀਂ ਕਰਨੀ, ਕਦੀ ਕਿਸੇ ਦੀ ਬੁਰਾਈ ਨਹੀਂ ਕਰਨੀ, ਨਾ ਹੀ ਸੁਣਨੀ ਆ। guru guru ਕਰਦੇ ਜਾਣਾ, guru guru ਕਰਦੇ ਵਾਪਸ ਆ ਜਾਣਾ। ਮਾਲਕ ਦਾ ਸ਼ੁਕਰਾਨਾ ਜ਼ਰੂਰ ਕਰਨਾ ਹੈ ਵੀ ਵਾਹਿਗੁਰੂ ਜੀ ਤੁਹਾਡਾ ਸ਼ੁਕਰ ਆ, ਤੁਸੀਂ ਸੱਦੇ ਭੇਜ ਕੇ ਮੈਨੂੰ ਬੁਲਾਇਆ ਹੈ। ਅਤੇ ਜਦੋਂ guru ਘਰ ਦੇ ਵਿੱਚ ਜਾ ਕੇ ਮੱਥਾ ਟੇਕਣਾ, ਉਦੋਂ ਵੀ ਸਤਿਗੁਰ ਸੱਚੇ ਪਾਤਸ਼ਾਹ ਨੂੰ ਇਹੋ ਕਹਿਣਾ ਕਿ ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੇ, ਘਰ ਤਾਂ ਤੇਰੇ ਸਭ ਕੁਛ ਹੈ, ਜਿਸ ਦੇਵੇ ਸੋ ਪਾਵੇ। ਕਿ ਮਾਲਕਾ ਤੇਰੇ ਘਰ ਦੇ ਵਿੱਚ ਤਾਂ ਕਿਸੇ ਚੀਜ਼ ਦੀ ਕਮੀ ਨਹੀਂ ਆ, ਸਭ ਦਾਤਾਂ ਦੇ ਮਾਲਕ ਹੋ। ਤੇ ਮੰਗਣਾ guru ਤੋਂ ਕੀ ਆ? ਅੰਮ੍ਰਿਤ ਵੇਲਾ, ਅੰਮ੍ਰਿਤ ਵੇਲੇ ਦਾ ਨਾਮ, ਸੇਵਾ ਸਿਮਰਨ। ਕਿਉਂਕਿ ਜੇ ਤਾਂ ਇਹ ਚੀਜ਼ਾਂ ਮੰਗੀਆਂ ਤੇ ਫਿਰ ਆਪਾਂ ਸੁਖੀ ਸੁਖੀ ਆ, ਇਹ ਚੀਜ਼ਾਂ ਮੰਗੀਆਂ ਤਾਂ ਸੁੱਖ ਆਪਣੇ ਆਪ ਹੀ ਆ ਜਾਣਗੇ। ਤੇ ਫਿਰ ਆਓ ਅੱਜ ਤੋਂ ਹੀ ਇਹਨਾਂ ਗੱਲਾਂ ਦਾ ਧਿਆਨ ਰੱਖੀਏ। ਜੇਕਰ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਆ ਤਾਂ ਫਿਰ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਪਰ ਜੇਕਰ ਕੋਈ ਵੀ ਗੱਲ ਵਿੱਚੋਂ ਚੰਗੀ ਨਾ ਲੱਗੀ ਹੋਵੇ ਤਾਂ ਫਿਰ ਆਪਣੀ ਛੋਟੀ ਜਾਂ ਵੱਡੀ ਭੈਣ ਸਮਝ ਕੇ ਮੁਆਫ ਕਰ ਦੇਣਾ।